ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਸੋਨਾਲੀਕਾ ਕੰਪਨੀ ਦੇ ਇੱਕ ਨਵੇਂ ਵੀਡੀਓ ਦੇ ਨਾਲ। ਅੱਜ ਆਪਾਂ ਆਏ ਹੈਗੇ ਆ ਛਾਪਿਆਂ ਵਾਲੀ ਪਿੰਡ, ਨੇੜੇ ਬਾਬਾ ਬਕਾਲਾ, ਡਿਸਟ੍ਰਿਕਟ Amritsar ਦੇ ਵਿੱਚ। ਅੱਜ ਆਪਾਂ ਤੁਹਾਨੂੰ ਇੱਕ ਫਾਰਮਰ ਦੇ ਨਾਲ ਮਿਲਾਉਣ ਜਾਵਾਂਗੇ, ਜਿਹੜੇ ਕਿ ਆਪਣਾ ਸੋਨਾਲੀਕਾ ਦਾ ਰੋਟਾਵੇਟਰ ਜੀ ਪਿਛਲੇ 10 ਸਾਲ ਤੋਂ ਚਲਾ ਰਹੇ ਆ ਜੀ। ਇਹ ਜ਼ਿਆਦਾ ਕੰਟਰੈਕਟ ਫਾਰਮਿੰਗ ਦਾ ਜਿਹੜਾ ਕੰਮ ਕਰਦੇ ਹੈਗੇ ਆ ਔਰ ਪਿਛਲੇ 10 ਸਾਲ ਤੋਂ ਆਹ ਰੋਟਾਵੇਟਰ ਚਲਾ ਰਹੇ ਆ ਜੀ। ਤੇ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਇਹ 555 ਟਰੈਕਟਰ ਇਹਨਾਂ ਨੇ 2017 ਦੇ ਵਿੱਚ ਲਿਆ। ਇਹ ਤੋਂ ਪਹਿਲੇ 475 ਟਰੈਕਟਰ ਤੇ ਆਹ ਰੋਟਾਵੇਟਰ ਜਿਹੜਾ ਆ ਚਲਾ ਰਹੇ ਸੀਗੇ ਜੀ। ਤੇ ਇਸ ਰੋਟਾਵੇਟਰ ਦੇ ਨਾਲ ਇਹ ਲਗਭਗ 10 ਕੁ ਕਿੱਲੇ ਜਿਹੜੀ ਆ ਕੰਟਰੈਕਟ ਫਾਰਮਿੰਗ ਤੇ ਹੋਰ ਵੀ ਜਿਹੜਾ ਆ ਇਹ ਤੋਂ ਇਲਾਵਾ 15 ਕੁ ਕਿੱਲੇ ਜਿਹੜੇ ਆ ਆਹ ਸੀਜ਼ਨ ਦੇ ਵਿੱਚ ਵਹਾਈ ਕਰਦੇ ਆ। ਜ਼ਿਆਦਾ ਜਾਣਕਾਰੀ ਲਈ ਮੈਂ ਤੁਹਾਨੂੰ ਮਿਲਾਵਾਂਗਾ ਅਰਜਿੰਦਰ ਜੀ ਨਾਲ। ਅਰਜਿੰਦਰ ਜੀ ਮੇਰੇ ਨਾਲ ਤੁਹਾਨੂੰ ਆਪਣੇ ਵਿਚਾਰ ਜਿਹੜੇ ਆ ਸ਼ੇਅਰ ਕਰਨਗੇ, ਰੋਟਾਵੇਟਰ ਦੀ ਸਕਸੈਸ ਜਿਹੜੀ ਆ ਤੁਹਾਨੂੰ ਦੱਸਣਗੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਇਹ ਆਪਾਂ ਨੂੰ 10 ਸਾਲ ਹੋ ਗਏ ਆ ਤਕਰੀਬਨ ਰੋਟਾਵੇਟਰ ਲਏ ਨੂੰ।
ਜੀ ਭਾਜੀ।
ਤੇ ਬਹੁਤ ਵਧੀਆ ਚੱਲਦਾ ਵਾ, ਪੈਲੀ ਦੀ ਵੀ ਸਫਾਈ ਬਹੁਤ ਵਧੀਆ ਆਉਂਦੀ ਆ।
ਜੀ।
ਤੇ ਇਹਦੇ ਨਾਲ ਯਾਨੀ ਕਿ ਪੈਲੀ ਪੂਲੀ ਬਹੁਤ ਵਧੀਆ ਬਣਦੀ ਆ।
ਜੀ।
ਤੇਲ ਖਰਚਾ ਵੀ ਘੱਟ ਆ, ਟਰੈਕਟਰ ਨੂੰ ਲੋਡ ਲਾਡ ਕੋਈ ਨਹੀਂ ਇਹਦੇ ਤੇ ਪੈਂਦਾ।
ਜੀ ਭਾਜੀ।
ਹਾਂਜੀ, ਤੇ ਆਪਾਂ ਹੋਰ ਵੀ ਇੱਕ ਸੁਪਰ ਸੀਡਰ ਵੀ ਲਿਆਵਾਂਗੇ ਤੇ ਸੋਨਾਲੀਕਾ ਦਾ ਲਿਆਉਣ ਦਾ ਇਰਾਦਾ ਵਾ ਜੀ, ਉਹ ਵੀ ਲੈ ਕੇ ਆਵਾਂਗੇ।
ਜੀ।
ਤੇ ਕਿਉਂਕਿ ਮੈਂ ਤੇ ਆਪਣੇ ਵੀਰਾਂ ਨੂੰ ਕਹਿਣਾ ਵਾ ਸਾਰਿਆਂ ਨੂੰ ਇਹੋ ਹੀ ਕਿ ਜੋ ਵੀ ਲੈਣਾ ਵਾ, ਜਿਹਨੇ ਵੀ ਲੈਣਾ ਸੁਪਰ ਸੀਡਰ ਜਾਂ ਰੋਟਾਵੇਟਰ, ਸੋਨਾਲੀਕਾ ਕੰਪਨੀ ਦਾ ਬਹੁਤ ਵਧੀਆ ਚੀਜ਼ ਆ। ਅਸੀਂ ਵਾਹੁੰਦਿਆਂ ਨੂੰ ਮੈਨੂੰ 10 ਸਾਲ ਹੋ ਗਏ ਆ ਤੇ ਉਦੋਂ ਦਾ ਵਾਹੁੰਦੇ ਆ ਨੂੰ ਕੋਈ ਇਹਦੇ ਨਾਲ ਮੁਸ਼ਕਲ ਨਹੀਂ ਆਉਂਦੀ।
ਭਾਜੀ, ਕੀ ਖੂਬੀਆਂ ਤੁਹਾਨੂੰ ਆਹ ਰੋਟਾਵੇਟਰ ਦੇ ਵਿੱਚ ਲੱਗੀਆਂ ਹੈਗੀਆਂ ਜੀ?
ਇਹਦੇ ਨਾਲ ਭਾਜੀ ਆਪਾਂ ਨੂੰ ਇਹਦੇ ਵਿੱਚ ਇਹ ਇੱਕ ਵੱਡੀ ਖੂਬੀ ਆ ਵੀ ਸਫਾਈ ਜਿਹੜੀ ਆ ਪੈਲੀ ਬਰੀਕ, ਸਭ ਤੋਂ ਜ਼ਿਆਦਾ ਪੈਲੀ ਬਰੀਕ ਇਹਦੀ ਆਉਂਦੀ ਆ।
ਜੀ।
ਤੇ ਮੈਂ ਹੋਰ ਵੀ ਬੜੇ ਰੋਟਾਵੇਟਰ ਵੇਖੇ ਆ, ਪਰ ਇਹਦੀ ਜ਼ਿਆਦਾ ਸਫਾਈ ਇਹਦੀ ਆਉਂਦੀ ਆ।
ਤੁਹਾਡੇ ਪਿੰਡ ਦੇ ਵਿੱਚ ਸੋਨਾਲੀਕਾ ਦੇ ਹੋਰ ਵੀ ਰੋਟਾਵੇਟਰ ਹੈਗੇ ਆ ਜੀ?
ਦੋ ਮੁੰਡਿਆਂ ਕੋਲ ਹੈਗੇ ਆ ਜੀ ਹੋਰ ਵੀ।
ਅੱਛਾ ਜੀ।
ਹਾਂਜੀ, ਉਹ ਵੀ ਬਹੁਤ ਬਹੁਤ ਸਫਾਈ ਆਉਂਦੀ ਆ ਜੀ।
ਤੇ ਹੋਰ ਇਸ ਤੋਂ ਇਲਾਵਾ ਕਿਸੇ ਹੋਰ ਕੰਪਨੀ ਦੇ ਜਿਵੇਂ ਕਿ ਰੋਟਾਵੇਟਰ ਤਾਂ ਹੋਣਗੇ ਜੀ ਤੁਹਾਡੇ ਪਿੰਡ ਦੇ ਵਿੱਚ, ਉਹਨਾਂ ਨਾਲ ਸੋਨਾਲੀਕਾ ਦੇ ਵਿੱਚ ਕੀ ਡਿਫਰੈਂਸ ਹੈ ਭਾਜੀ?
ਹਾਂਜੀ, ਹਾਂਜੀ, ਹੈਗੇ। ਭਾਜੀ, ਇਹਦੀ ਸਫਾਈ ਜ਼ਿਆਦੀ ਉਹਨਾਂ ਨਾਲ।
ਅੱਛਾ ਜੀ।
ਉਹਨਾਂ ਨਾਲੋਂ ਇਹਦੀ ਬਹੁਤ ਜ਼ਿਆਦੀ ਸਫਾਈ ਆ।
ਜੀ।
ਇਹਦਾ ਮੰਨ ਲਓ ਆਪਾਂ ਪਾੜ ਪਾਉਂਦੇ ਨਾ, ਪਾੜ ਦੇ ਵਿੱਚ ਹੀ ਪੈਲੀ ਬਣ ਜਾਂਦੀ ਆ।
ਜੀ।
ਦੋਹਰਨਾ ਤੇ ਐ ਨਾ ਜੇ ਹਿਸਾਬ ਲਓ ਵੀ ਪਾਊਡਰ ਹੀ ਕਰ ਦਿੰਦਾ, ਘੱਟਾ ਹੀ ਹੋ ਜਾਂਦਾ ਵਾ।
ਜੀ ਭਾਜੀ।
ਹਾਂਜੀ, ਤੇ ਉਹਨਾਂ ਦੀ ਸਫਾਈ ਇਦਾਂ ਵਾ ਵੀ ਉਹ ਥੋੜੇ ਜਿਹੇ ਢੀਮ ਛੱਡਦੇ ਆ।
ਓਕੇ।
ਉਹਨਾਂ ਦੇ ਬਲੇਡਾਂ ਨਾਲ ਲੱਗਣ ਦਾ ਫਰਕ ਹੋਊਗਾ ਜਾਂ ਕੀ ਹਿਸਾਬ ਦਾ ਫਰਕ ਹੋਊਗਾ।
ਜੀ।
ਉਹਨਾਂ ਦਾ ਇਹ ਫਰਕ ਆ ਜਾਂਦਾ ਵਾ। ਆਪਣੇ ਯਾਨੀ ਕਿ ਇਹਦੇ ਬਲੇਡ ਵੀ ਬਹੁਤ, ਚੜਾਅ ਵੀ ਬਹੁਤ ਆ।
ਜੀ।
ਤੇ ਪੈਲੀ ਵੀ ਬਹੁਤ ਵਧੀਆ ਬਣਾਉਂਦਾ ਵਾ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਤੇ ਆਪਣੇ ਵੀਰਾਂ ਭਰਾਵਾਂ ਨੂੰ ਇਹੋ ਕਹੂੰਗਾ ਕਿ ਤੁਸੀਂ ਵੀ ਇੱਕ ਵਾਰ ਜ਼ਰੂਰ ਸੋਨਾਲੀਕਾ ਦਾ ਰੋਟਾਵੇਟਰ ਸੁਪਰ ਸੀਡਰ ਵਰਤ ਕੇ ਵੇਖੋ।
ਜੀ।
ਆਪਾਂ ਨੂੰ ਤੇ 10 ਸਾਲ ਹੋ ਗਏ ਆ, ਪਹਿਲਾਂ 475 ਮਗਰ ਚੱਲਦਾ ਸੀ।
ਜੀ।
ਤੇ ਹੁਣ ਆਪਾਂ ਅਰਜਨ ਟਰੈਕਟਰ ਲਿਆ, ਇਹਦੇ ਮਗਰ ਵੀ ਇਹੀ ਰੱਖਿਆ।
ਤੁਸੀਂ ਇੱਕ ਗੇੜੀ ਕੱਢ ਕੇ ਜੋ ਆ ਉਹ ਭਾਜੀ ਦਿਖਾਓ।
ਹਾਂਜੀ।
ਇਹਨੂੰ ਚਲਾ ਕੇ ਦਿਖਾਓ।